ਆਗੂ ਡੱਲੇਵਾਲ ਸਾਹਿਬ ਮੌਜੂਦ ਨੇ। ਡੱਲੇਵਾਲ ਸਾਹਿਬ, ਜ਼ਿਆਦਾ ਸਮਾਂ ਨਹੀਂ, ਇੱਕ ਕਿਸਾਨ ਸ਼ਹੀਦ ਹੋਏ ਨੇ, ਪਹਿਲੀ ਸ਼ਹੀਦੀ ਹੈ, ਦੋ ਬੋਲ।
ਦੇਖੋ, ਅਸਾਂ ਤਾਂ ਹਾਂ ਇੱਕੋ ਗੱਲ ਕਰ ਲਓ। ਦੇਖੋ, ਗੱਲ ਬੰਦਾ ਆਪਣਾ ਗਿਆ, ਹੁਣ ਆਪਾਂ ਇਹ ਗੱਲਾਂ ਕਰਨ ਦਾ ਮਤਲਬ ਘੱਟ ਸਮਾਂ ਲਈਏ, ਚੰਗਾ ਨਹੀਂ ਲੱਗਦਾ ਆਪਾਂ ਨੂੰ। ਦੇਖੋ, ਸਾਰੇ ਪੰਜਾਬੀ ਵਾਲੇ ਹੀ ਆ ਨਾ?
ਪੰਜਾਬੀ ਵਾਲੇ।
ਹਾਂ, ਯਾਰ ਹੁਣ ਫਿਰ ਮਤਲਬ ਮੈਂ ਕਿਹੜੇ ਕੋਲ
ਪੰਜਾਬੀ ਚ ਕਰੋ ਤੁਸੀਂ।
ਆਪਾਂ ਪੰਜਾਬੀ।
ਦੇਖੋ, ਮਾਮਲਾ ਇਹ ਹੈ ਕਿ ਬਈ ਅੱਜ ਅਸੀਂ ਸਾਰੇ ਹੀ, ਸਾਰਾ ਮੋਰਚਾ ਹੀ ਇਸ ਗੱਲ ਤੋਂ ਮਤਲਬ ਦੁੱਖ ਮਹਿਸੂਸ ਕਰਦਾ ਹੈ ਕਿ ਸਾਡਾ ਇੱਕ ਬਹਾਦਰ, ਇੱਕ ਯੋਧਾ ਇਸ ਦੁਨੀਆ ਤੋਂ ਗਿਆ ਹੈ। ਲੇਕਿਨ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਉਹਦੇ ਜਾਣ ਦਾ ਹੋ ਸਕਦਾ ਹੈ ਇਸ ਮੋਰਚੇ ਨੂੰ ਜਿਸ ਤਰੀਕੇ ਦੇ ਨਾਲ ਇੰਸਪੀਰੇਸ਼ਨ ਮਿਲ ਰਹੀ ਹੈ, ਇਹ ਮੋਰਚਾ ਹੋਰ ਵੀ ਮਜ਼ਬੂਤੀ ਨਾਲ ਅੱਗੇ ਵਧੇਗਾ ਔਰ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਰੰਗ ਲਿਆਏਗੀ। ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਅਜਾਇਆ ਨਹੀਂ ਜਾਣ ਦਿੱਤਾ ਜਾਏਗਾ।
ਪੰਜਾਬ ਸਰਕਾਰ ਵੱਲੋਂ ਕੋਈ ਮਦਦ ਦਾ ਐਲਾਨ ਕੀਤਾ ਗਿਆ?
ਪੰਜਾਬ ਸਰਕਾਰ ਨੇ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਜਿਸ ਤਰੀਕੇ ਦੇ ਨਾਲ ਦਿੱਲੀ ਮੋਰਚੇ ਦੇ ਸ਼ਹੀਦਾਂ ਨੂੰ ਅਸੀਂ ਆਰਥਿਕ ਮਦਦ ਦਿੱਤੀ ਹੈ, ਉਸੇ ਤਰੀਕੇ ਨਾਲ ਇਹਨਾਂ ਨੂੰ ਦੇਵਾਂਗੇ।
सर, रविवार को जो बातचीत है उसमें मुद्दा उठाएंगे?
भाई, हमने हमारी सरकार के साथ बातचीत हो चुकी है।
ਤਾਂ ਗੱਲਬਾਤ ਚੱਲ ਰਹੀ ਹੈ। ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਮੰਗਾਂ ਨੂੰ ਲੈ ਕੇ ਵੀ ਜੋ ਵੀ ਐਤਵਾਰ ਨੂੰ ਹੱਲ ਨਿਕਲਦਾ ਹੈ, ਅਸੀਂ ਗੱਲਬਾਤ ਬੈਠ ਕੇ ਕਰਾਂਗੇ। ਔਰ ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਦੁੱਖ ਜਤਾਇਆ ਹੈ। ਸ਼ਰਧਾ ਦੇ ਫੁੱਲ ਕਿਸਾਨ ਦੇ ਵਾਸਤੇ ਭੇਟ ਕੀਤੇ ਹੈ ਜਿਹੜੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਵਿਰਥੀ ਨਾ ਜਾਏ। ਤਾਂ ਇਹ ਤਸਵੀਰਾਂ ਨੇ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਹਰੇਕ ਅੱਖ ਅੱਜ ਨਮ ਹੈ ਔਰ ਖਾਸ ਤੌਰ ਤੇ ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨ ਦੇ ਵਾਸਤੇ, ਮੰਗਾਂ ਦੇ ਵਾਸਤੇ ਇੱਥੇ ਪਹੁੰਚਦਾ ਹੈ ਤਾਂ ਅਜਿਹੀ ਘਟਨਾ ਵਾਪਰ ਜਾਣੀ, ਹਰੇਕ ਅੱਖ ਜਿਹੜੀ ਹੈ ਅੱਜ ਨਮ ਹੋਈ ਹੈ। ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਸ਼ੰਭੂ ਬਾਰਡਰ। ਆਗੂ ਡੱਲੇਵਾਲ ਸਾਹਿਬ ਮੌਜੂਦ ਨੇ। ਡੱਲੇਵਾਲ ਸਾਹਿਬ, ਜ਼ਿਆਦਾ ਸਮਾਂ ਨਹੀਂ, ਇੱਕ ਕਿਸਾਨ ਸ਼ਹੀਦ ਹੋਏ ਨੇ, ਪਹਿਲੀ ਸ਼ਹੀਦੀ ਹੈ, ਦੋ ਬੋਲ।
ਦੇਖੋ, ਅਸਾਂ ਤਾਂ ਹਾਂ ਇੱਕੋ ਗੱਲ ਕਰ ਲਓ। ਦੇਖੋ, ਗੱਲ ਬੰਦਾ ਆਪਣਾ ਗਿਆ, ਹੁਣ ਆਪਾਂ ਇਹ ਗੱਲਾਂ ਕਰਨ ਦਾ ਮਤਲਬ ਘੱਟ ਸਮਾਂ ਲਈਏ, ਚੰਗਾ ਨਹੀਂ ਲੱਗਦਾ ਆਪਾਂ ਨੂੰ। ਦੇਖੋ, ਸਾਰੇ ਪੰਜਾਬੀ ਵਾਲੇ ਹੀ ਆ ਨਾ?
ਪੰਜਾਬੀ ਵਾਲੇ।
ਹਾਂ, ਯਾਰ ਹੁਣ ਫਿਰ ਮਤਲਬ ਮੈਂ ਕਿਹੜੇ ਕੋਲ
ਪੰਜਾਬੀ ਚ ਕਰੋ ਤੁਸੀਂ।
ਆਪਾਂ ਪੰਜਾਬੀ।
ਦੇਖੋ, ਮਾਮਲਾ ਇਹ ਹੈ ਕਿ ਬਈ ਅੱਜ ਅਸੀਂ ਸਾਰੇ ਹੀ, ਸਾਰਾ ਮੋਰਚਾ ਹੀ ਇਸ ਗੱਲ ਤੋਂ ਮਤਲਬ ਦੁੱਖ ਮਹਿਸੂਸ ਕਰਦਾ ਹੈ ਕਿ ਸਾਡਾ ਇੱਕ ਬਹਾਦਰ, ਇੱਕ ਯੋਧਾ ਇਸ ਦੁਨੀਆ ਤੋਂ ਗਿਆ ਹੈ। ਲੇਕਿਨ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਉਹਦੇ ਜਾਣ ਦਾ ਹੋ ਸਕਦਾ ਹੈ ਇਸ ਮੋਰਚੇ ਨੂੰ ਜਿਸ ਤਰੀਕੇ ਦੇ ਨਾਲ ਇੰਸਪੀਰੇਸ਼ਨ ਮਿਲ ਰਹੀ ਹੈ, ਇਹ ਮੋਰਚਾ ਹੋਰ ਵੀ ਮਜ਼ਬੂਤੀ ਨਾਲ ਅੱਗੇ ਵਧੇਗਾ ਔਰ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਰੰਗ ਲਿਆਏਗੀ। ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਅਜਾਇਆ ਨਹੀਂ ਜਾਣ ਦਿੱਤਾ ਜਾਏਗਾ।
ਪੰਜਾਬ ਸਰਕਾਰ ਵੱਲੋਂ ਕੋਈ ਮਦਦ ਦਾ ਐਲਾਨ ਕੀਤਾ ਗਿਆ?
ਪੰਜਾਬ ਸਰਕਾਰ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਜਿਸ ਤਰੀਕੇ ਦੇ ਨਾਲ ਦਿੱਲੀ ਮੋਰਚੇ ਦੇ ਸ਼ਹੀਦਾਂ ਨੂੰ ਅਸੀਂ ਆਰਥਿਕ ਮਦਦ ਦਿੱਤੀ ਹੈ, ਉਸੇ ਤਰੀਕੇ ਨਾਲ ਇਹਨਾਂ ਨੂੰ ਦੇਵਾਂਗੇ।
सर, रविवार को जो बातचीत है उसमें मुद्दा उठाएंगे?
ਧੰਨਵਾਦ। भाई, हमने हमारी सरकार के साथ बातचीत हो चुकी है।
ਤਾਂ ਗੱਲਬਾਤ ਚੱਲ ਰਹੀ ਹੈ। ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਮੰਗਾਂ ਨੂੰ ਲੈ ਕੇ ਵੀ ਜੋ ਵੀ ਐਤਵਾਰ ਨੂੰ ਹੱਲ ਨਿਕਲਦਾ ਹੈ, ਅਸੀਂ ਗੱਲਬਾਤ ਬੈਠ ਕੇ ਕਰਾਂਗੇ। ਔਰ ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਦੁੱਖ ਜਤਾਇਆ ਹੈ। ਸ਼ਰਧਾ ਦੇ ਫੁੱਲ ਕਿਸਾਨ ਦੇ ਵਾਸਤੇ ਭੇਟ ਕੀਤੇ ਹੈ ਜਿਹੜੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਵਿਰਥੀ ਨਾ ਜਾਏ। ਤਾਂ ਇਹ ਤਸਵੀਰਾਂ ਨੇ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਹਰੇਕ ਅੱਖ ਅੱਜ ਨਮ ਹੈ ਔਰ ਖਾਸ ਤੌਰ ਤੇ ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨ ਦੇ ਵਾਸਤੇ, ਮੰਗਾਂ ਦੇ ਵਾਸਤੇ ਇੱਥੇ ਪਹੁੰਚਦਾ ਹੈ ਤਾਂ ਅਜਿਹੀ ਘਟਨਾ ਵਾਪਰ ਜਾਣੀ, ਹਰੇਕ ਅੱਖ ਜਿਹੜੀ ਹੈ ਅੱਜ ਨਮ ਹੋਈ ਹੈ। ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਸ਼ੰਭੂ ਬਾਰਡਰ।